ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਜਿਹੜੀ ਨਵੀਂ ਵੀਡੀਓ ਉਹ ਲੈ ਕੇ ਆਏ ਹਾਂ। ਕਾਟਨ ਦੇ ਸੂਟ ਰਹਿਣਗੇ ਜੀ ਇਹ, ਜਿਹੜੇ ਆਪਾਂ ਦਿਖਾਏ ਸੀਗੇ, ਕਸਟਮਰ ਨੇ ਜਿਹੜਾ ਹੈਗਾ ਪਸੰਦ ਕੀਤਾ ਸੀਗਾ। ਆਪਾਂ ਸਪੈਸ਼ਲੀ ਰੱਖੜੀ ਆਫਰ ਤੇ ਦਿਖਾਏ ਹੋਏ ਸੀਗੇ, ਉਹਨਾਂ ਨੇ ਪਸੰਦ ਕੀਤਾ ਸੀ ਉਹਨਾਂ ਚੋਂ ਇਹ ਵਾਲਾ ਤੇ ਸਟਿਚ ਕਰਵਾਇਆ। ਕੈਮਰਿਕ ਕਾਟਨ ਦਾ ਸੂਟ ਹੈ ਜੀ, ਕੋਟਾ ਡੋਰੀਆ ਦਾ ਜਿਹੜਾ ਹੈਗਾ ਗਾ ਦੁਪੱਟਾ, ਟਾਈ ਡਾਈ ਆਪਾਂ ਦੁਪੱਟਾ ਕੀਤਾ ਇਸ ਤਰ੍ਹਾਂ ਡਿਜ਼ਾਈਨ। ਕਸਟਮਰ ਨੇ ਇਹਦੀ ਜਿਹੜੀ ਹੈਗਾ ਲੇਸ ਨਾਲ ਫਿਨਿਸ਼ਿੰਗ ਨਹੀਂ ਦਵਾਈ, ਆਪਾਂ ਓਨਲੀ ਪੀਕੋ ਹੀ ਕੀਤਾ ਦੁਪੱਟਾ। ਇਹਦੇ ਗਲੇ ਤੇ ਇਸ ਤਰ੍ਹਾਂ ਵਰਕ ਹੈ ਜੀ, ਬਾਹਾਂ ਤੇ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਉਹ ਡਿਜ਼ਾਈਨਿੰਗ ਕੀਤੀ ਆ ਐਂਕਰਿੰਗ ਕਰਕੇ। ਆਪਾਂ ਇਹ ਬਾਹਾਂ ਤੇ ਤਾਂ ਕਰਕੇ ਇਹ ਵਾਲੀ ਡਿਜ਼ਾਈਨਿੰਗ ਕੀਤੀ ਹੈ ਕਿਉਂਕਿ ਕਸਟਮਰ ਦੀ ਹਾਈਟ ਦੇ ਅਕੋਰਡਿੰਗ ਥੋੜੀ ਲੈਂਥ ਘੱਟ ਰਹੀ ਸੀ, ਤਾਂ ਆਪਾਂ ਜਿਹੜੇ ਨੀਚੇ ਵੀ ਆ ਇਸ ਤਰ੍ਹਾਂ ਡਿਜ਼ਾਈਨਿੰਗ ਕਰਕੇ, ਨਾਲ ਤਾਂ ਦੇਖੋ ਲੈਂਥ ਪੂਰੀ ਹੋ ਗਈ ਆ ਤੇ ਨਾਲੇ ਬਾਹਾਂ ਨਾਲ ਦੀ ਸੇਮ ਆ ਜਿਹੜੀ ਡਿਜ਼ਾਈਨਿੰਗ ਉਹ ਘੇਰੇ ਤੇ ਹੋ ਗਈ ਤੇ ਸੇਮ ਹੀ ਆਪਾਂ ਜਿਹੜੇ ਹੈਗੇ ਆ ਮੂਹਰੀ ਬਣਾਈ ਹੈ। ਬਹੁਤ ਹੀ ਸੋਹਣਾ ਜਿਹਾ ਇਹ ਸੂਟ ਬਣ ਕੇ ਰੈਡੀ ਹੋਇਆ, ਦੇਖ ਸਕਦੇ ਹੋ ਫਿਨਿਸ਼ਿੰਗ ਵਰਕ ਦੀ ਤੇ ਐਂਕਰਿੰਗ ਦੀ। ਇੱਕ ਇਹ ਤੋਂ ਆਪਾਂ ਨੂੰ ਇਹ ਵੀ ਆਈਡੀਆ ਮਿਲਦਾ ਜੀ ਵੀ ਜਿਸ ਤਰ੍ਹਾਂ ਜੇ ਕਈ ਵਾਰੀ ਆਪਣੇ ਸੂਟ ਦੀ ਲੈਂਥ ਘਟਦੀ ਵੀ ਹੋਵੇ ਤਾਂ ਆਪਾਂ ਉਹਨੂੰ ਇਸ ਤਰ੍ਹਾਂ ਹੈਗੀ ਜਿਹੜਾ ਨੀਵਾਂ ਸੂਟ ਕਰ ਸਕਦੇ ਹਾਂ, ਪੂਰੀ ਕਰ ਸਕਦੇ ਹਾਂ ਨਾ। ਬਹੁਤ ਹੀ ਸੋਹਣਾ ਜਿਹਾ ਲੱਗਦਾ ਇਹ ਵਾਲਾ ਸੂਟ, ਦੇਖੋ। ਹਾਂਜੀ, ਤਾਂ ਇੱਕ ਆ ਇਹ ਵਾਲਾ ਵਰਕ ਹੈ ਜੀ। ਇਹ ਕਾਫੀ ਏਜ ਦੇ ਨੇ ਆਂਟੀ, ਉਹਨਾਂ ਦੇ ਲਈ ਉਹਨਾਂ ਨੇ ਕਿਹਾ ਸੀਗਾ ਵੀ ਹਲਕੇ ਤੇ ਘੇਰੇ ਤੇ ਜਿਹੜੀ ਹਲਕੀ ਜਿਹੀ ਆ ਉਹ ਵੇਲ ਹੋਣੀ ਚਾਹੀਦੀ ਆ, ਬਾਹਲੇ ਡਾਰਕ ਕਲਰ ਨਹੀਂ ਹੋਣੇ ਚਾਹੀਦੇ। ਤਾਂ ਇਹ ਜਿਹੜੀ ਵੇਲ ਹੈ ਜੀ ਸੇਮ ਇਸ ਤਰ੍ਹਾਂ ਹੀ ਘੇਰੇ ਤੇ ਆ ਜਿਹੜੀ, ਇਸ ਤਰ੍ਹਾਂ ਹੀ ਸੇਮ ਆ ਉਹ ਬਾਹਾਂ ਤੇ ਆਊਗੀ। ਇਹ ਮਸਲੀਨ ਦਾ ਸਟੱਫ ਹੈ ਜੀ। ਇੱਕ ਇਹ ਆ ਗਈ, ਕਿਉਂਕਿ ਸਟੱਫ ਬਹੁਤ ਤਰ੍ਹਾਂ ਦੇ ਆ ਰਹੇ ਜੀ ਬਾਜ਼ਾਰ 'ਚ, ਜਿਹੜਾ ਹੈਗਾ ਖਾਦੀ ਕਾਟਨ, ਲੀਲਨ, ਕੈਮਰਿਕ, ਜਾਮ ਕਾਟਨ ਤੇ ਬਰਬਰੀ ਕਾਟਨ, ਹੈ ਨਾ, ਅਲੱਗ-ਅਲੱਗ ਤਰ੍ਹਾਂ ਦੇ ਸਟੱਫ ਹੁੰਦੇ ਨੇ। ਤਾਂ ਮੈਂ ਇਸ ਦੋਨੋਂ ਸਟੱਫ ਦਾ ਨਾਂ ਭੁੱਲ ਚੁੱਕੀ ਹਾਂ ਕੀ ਨਾਮ ਹੈ, ਬਸ ਹੈ ਇਹ ਵੀ ਬਰਬਰੀ ਟਾਈਪ ਹੀ ਆ, ਆਪਾਂ ਇਹਨੂੰ ਬਰਬਰੀ ਮਸਲੀਨ ਵੀ ਕਹਿ ਸਕਦੇ ਹਾਂ ਜੀ। ਇਹ ਥੋੜ੍ਹਾ ਜਿਹਾ ਮਸਲੀਨ ਟੱਚ ਆ ਗਿਆ ਇਹਦੇ 'ਚ। ਇਹ ਵਾਲੀ ਵੇਲ ਹੈ ਜਿਹੜੀ ਇਹ ਆਪਣੀ ਚੌਕ ਤੇ ਆਊਗੀ ਇਹ ਆਪਾਂ ਜਰੀ ਵਰਕ ਕਰਕੇ ਵਿੱਚ ਥੋੜ੍ਹਾ ਜਿਹਾ ਡਾਰਕ ਟੋਨ ਦਿੱਤੀ ਜਿਹੜੀ ਇਹ ਵਾਲੀ ਥਰੈਡ ਦੀ। ਤੇ ਸੇਮ ਹੈ ਜਿਹੜੀ ਇਹ ਵਾਲਾ ਫਲਾਵਰ ਆ ਜਿਹੜਾ ਇਹ ਬਾਂਹ 'ਤੇ ਆਊਗਾ। ਇਹ ਵਾਲਾ ਵਰਕ ਆ ਨਾ ਜਿਹੜਾ, ਤੁਸੀਂ ਇਹ ਕਿਸੇ ਵੀ ਮੀਨਜ਼ ਸਟੱਫ 'ਤੇ ਕਰਵਾ ਸਕਦੇ ਹੋ। ਤੇ ਜਰੀ ਦੇ ਜੇ ਤੁਸੀਂ ਜਰੀ ਨਹੀਂ ਪਵਾਉਣੀ ਤਾਂ ਤੁਸੀਂ ਇਹ ਵਾਲਾ ਥਰੈਡ ਵੀ ਪਵਾ ਸਕਦੇ ਹੋ। ਮੀਨਜ਼ ਇੱਥੇ ਕਲਰ ਵੀ ਕੋਈ ਵੀ ਪੈ ਜਾਊਗਾ ਜਰੀ ਦੇ ਥਾਂ 'ਤੇ, ਕਿਉਂਕਿ ਕਸਟਮਰ ਦੀ ਡਿਮਾਂਡ ਸੀ ਸਾਨੂੰ ਇਹ ਵਾਲਾ ਡਿਜ਼ਾਈਨ ਉਹਨਾਂ ਨੇ ਹੀ ਭੇਜਿਆ ਸੀ ਤੇ ਉਹਨਾਂ ਦੀ ਚੋਇਸ ਦੇ ਅਕੋਰਡਿੰਗ ਹੀ ਆਪਾਂ ਡਿਜ਼ਾਈਨ ਕਰਵਾ ਕੇ ਇਹ ਵਾਲੀ ਜਿਹੜੀ ਬੇਲ ਹੈ ਇਹ ਪਵਾਈ ਆ। ਤੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਜਰੀ ਹੀ ਚਾਹੀਦੀ ਆ, ਤਾਂ ਉੱਦਾਂ ਆਪਾਂ ਜਰੀ ਹੀ ਪਾ ਕੇ ਦਿੱਤੀ ਆ। ਤੁਸੀਂ ਇਹ ਜਿਹੜਾ ਪਸ਼ਮੀਨੇ ਦੇ ਸੂਟ 'ਤੇ ਵੀ ਪਵਾ ਸਕਦੇ ਹੋ, ਬਹੁਤ ਸੋਹਣਾ ਲੱਗਦਾ, ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਹਾਂਜੀ, ਇੱਕ ਇਹ ਵਾਲਾ ਵਰਕ ਹੈ ਜਿਹੜਾ, ਇਹ ਵੀ ਘੇਰੇ 'ਤੇ ਆਊਗਾ ਤੇ ਸੇਮ ਹੀ ਬਾਹਾਂ 'ਤੇ ਹੈ। ਆਹ ਦੇਖੋ, ਸੇਮ ਫਲਾਵਰ ਆ ਜਿਹੜਾ, ਇੱਕ ਇਹ ਬਾਹਾਂ 'ਤੇ ਆਊਗਾ, ਇਹ ਵਾਲਾ ਜਿਹੜਾ ਆਪਾਂ ਘੇਰੇ 'ਤੇ ਕੀਤਾ। ਤੇ ਵਰਕ ਦੀ ਜਿਹੜੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਪੂਰੀ ਆਊਗੀ ਜੀ। ਦੇਖੋ ਕਿੰਨੇ ਸੋਹਣੇ ਫਲਾਵਰ ਆ, ਕਲਰ ਕੰਬੀਨੇਸ਼ਨ ਪੂਰਾ ਵਧੀਆ ਹੋਊਗਾ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਕਿਸੇ ਤਰ੍ਹਾਂ ਦੇ ਵੀ ਸਟੱਫ 'ਤੇ ਕਰਵਾ ਸਕਦੇ ਹੋ। ਤੇ ਅਗਲੀ ਵੀਡੀਓ ਜਿਹੜੀ ਆਪਾਂ ਲੈ ਕੇ ਆਵਾਂਗੇ ਜੀ, ਉਹ ਨੀਡਲ ਵਰਕ ਦਾ ਸੂਟ ਹੈ, ਹੈਂਡ ਟੱਚ ਸੂਟ ਹੈ, ਹੈਂਡ ਪੈਚ ਦਾ ਟੱਚ ਹੈ ਤੇ ਨੀਡਲ ਵਰਕ ਦਾ ਸੂਟ ਆ। ਕੁਛ ਹੋਰ ਵੀ ਜਿਹੜੇ ਸਟਿਚ ਹੋ ਰਹੇ ਨੇ ਤੇ ਵਰਕ ਹੋ ਰਹੇ ਨੇ। ਇਹ ਵਾਲਾ ਜਿਹੜਾ ਕਸਟਮਰ ਦਾ ਪਸ਼ਮੀਨੇ ਦਾ ਸੂਟ ਹੈ ਜੀ, ਇਹ ਵਾਲਾ ਜਿਹੜਾ ਹੈਗਾ ਬੇਲ, ਇਹ ਵੀ ਬਹੁਤ ਜ਼ਿਆਦਾ ਟਰੈਂਡਿੰਗ 'ਚ ਹੈ ਇਹ ਵਾਲਾ ਵਰਕ ਵੀ। ਇਹ ਘੇਰੇ 'ਤੇ ਤੇ ਬਾਹਾਂ 'ਤੇ ਆਊਗਾ ਜੀ। ਇਹ ਤੁਸੀਂ ਨਾਲ ਜਿਹੜੀ ਹੈਗਾ ਸਲਵਾਰ ਦੀ ਮੂਹਰੀ 'ਤੇ ਵੀ ਕਰਵਾ ਸਕਦੇ ਹੋ। ਇਹਨਾਂ 'ਚੋਂ ਵੀ ਜਿਵੇਂ ਇਹ ਫਲਾਵਰ ਵੀ ਪਿਆ, ਇਹ ਵੀ ਮੂਹਰੀ 'ਤੇ ਪੈ ਸਕਦਾ। ਦੋ ਸੂਟ ਹੋਰ ਵੀ ਰੈਡੀ ਹੋ ਰਹੇ ਨੇ ਤੇ ਇੱਧਰ ਵੀ ਰੈਡੀ ਹੋ ਰਿਹਾ, ਲਈ ਕੁਛ ਰਹਿੰਦਾ, ਕੁਛ ਹੋ ਗਿਆ। ਇਹ ਵਾਲੇ ਸੂਟ ਦਾ ਵੀ ਹਲੇ ਨੈਕ ਰਹਿੰਦਾ, ਸਾਰੀ ਵੀਡੀਓ ਆਪਾਂ ਪ੍ਰੋਪਰ ਲੈ ਕੇ ਆਵਾਂਗੇ। ਇਹ ਵਾਲਾ ਵੀ ਲਾਉਣਾ ਹਲੇ ਦੁਬਾਰਾ। ਕਸਟਮਰ ਦਾ ਹੁਣੇ ਹੁਣੇ ਮੈਸੇਜ ਆਇਆ ਜੀ, ਕਹਿੰਦੇ ਬੈਕ ਨੈਕ 'ਤੇ ਵੀ ਡਿਜ਼ਾਈਨ ਕਰ ਦਿਓ। ਤਾਂ ਆਪਣੇ ਵੱਲੋਂ ਆਪਾਂ ਡਨ ਕਰਕੇ ਰੱਖਿਆ ਸੀਗਾ, ਫਿਨਿਸ਼ਿੰਗ ਦੇਣ ਵਾਲੀ ਰਹਿੰਦੀ ਸੀ ਹਲੇ ਸੂਟ ਨੂੰ, ਬਟ ਉਹ ਕਹਿੰਦੇ ਵੀ ਬੈਕ ਨੈਕ 'ਤੇ ਵੀ ਵਰਕ ਚਾਹੀਦਾ। ਤਾਂ ਹੁਣ ਆਪਾਂ ਇਹਦੇ ਬੈਕ ਨੈਕ 'ਤੇ ਵਰਕ ਕਰਕੇ ਫਿਰ ਹੀ ਤੁਹਾਡੇ ਨਾਲ ਜਿਹੜੀ ਵੀਡੀਓ ਉਹ ਸ਼ੇਅਰ ਕਰਾਂਗੇ। ਤੇ ਇਹ ਵਾਲਾ ਵੀ ਵਰਕ ਤੁਸੀਂ ਕਿਸੇ ਵੀ ਕਲਰ 'ਚ ਪਸ਼ਮੀਨੇ 'ਤੇ ਕੀਤਾ ਹੋਇਆ, ਜਿਵੇਂ ਕਸਟਮਰ ਦੀ ਡਿਮਾਂਡ ਸੀ ਸਾਨੂੰ ਛੇਤੀ ਤੋਂ ਛੇਤੀ ਸੂਟ ਵਰਕ ਕਰਕੇ ਦਿਓ, ਕਿਉਂਕਿ ਹਾਲੇ ਤਾਂ ਗਰਮੀ ਵੀ ਬਹੁਤ ਜ਼ਿਆਦਾ, ਬਟ ਹੁੰਦਾ ਹੀ ਆ ਨਾ ਵੀ ਭੈਣਾਂ ਨੂੰ ਵੀ ਚਲੋ ਹੌਲੀ ਹੌਲੀ ਸਟਿਚ ਹੋ ਜਾਂਦਾ, ਜਿਹੜੇ ਆਪ ਜਾਣਦੇ ਨੇ ਹੌਲੀ ਹੌਲੀ ਸਟਿਚ ਕਰ ਲੈਂਦੇ ਨੇ।
ਤੇ ਇਸ ਤਰ੍ਹਾਂ ਦਾ ਵੀ ਤੁਸੀਂ ਸੂਟ ਨੂੰ ਜਿਹੜਾ ਹੈਗਾ ਡਿਜ਼ਾਈਨ ਵਰਕ ਕਰਵਾ ਕੇ ਬਹੁਤ ਸੋਹਣਾ ਸੂਟ ਬਣ ਜਾਂਦਾ, ਆਉਣ ਜਾਣ ਵਾਲਾ ਸੂਟ ਬਹੁਤ ਸੋਹਣਾ ਬਣਦਾ ਗਾ। ਤਾਂ ਹੋਰ ਵੀ ਕਿਸੇ ਤਰ੍ਹਾਂ ਦੇ ਵੀ ਪਾਰਟੀ ਵੇਅਰ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਆਪਣੇ ਜਿਹੜੇ ਚੋਇਸ ਅਕੋਰਡਿੰਗ ਜਿਹੜਾ ਹੈਗਾ ਵਰਕ ਦੀ ਪਿਕ ਸਾਨੂੰ ਪ੍ਰੋਪਰ ਪਿਕ ਸੈਂਡ ਕਰਿਆ ਕਰੋ ਜੀ, ਜਿਹੜੀ ਸਾਨੂੰ ਸਮਝ 'ਚ ਆ ਜੇ, ਹੈ ਨਾ। ਕਿਉਂਕਿ ਇਹ ਵਾਲੀ ਜਿਹੜੀ ਉਹਨਾਂ ਨੇ ਪ੍ਰੋਪਰ ਪਿਕ ਸੈਂਡ ਕੀਤੀ ਸੀ ਬਾਂਹ ਦੀ ਵੀ, ਅਤੇ ਆਹ ਅਸੀਂ ਉਹਨਾਂ ਨੇ ਸਾਨੂੰ ਡਿਜ਼ਾਈਨ ਭੇਜੇ ਸੀ, ਇਹ ਸਾਡੀ ਸਮਝ 'ਚ ਆ ਗਈ ਸੀਗੀ ਇਹ ਵਾਲੇ ਵੀ। ਅਤੇ ਆਹ ਕਸਟਮਰ ਨੇ ਸਾਨੂੰ ਪਿਕ ਸੈਂਡ ਕੀਤੀ ਸੀਗੀ, ਕਲੀਅਰ ਸੀ ਤਾਂ ਸਮਝ 'ਚ ਆ ਗਿਆ। ਆਪਾਂ ਨੂੰ ਡਿਜ਼ਾਈਨ ਬਣਵਾਉਣਾ ਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਡਿਜ਼ਾਈਨਰ ਤੋਂ, ਅਤੇ ਤਾਂ ਕਰਕੇ ਥੋੜ੍ਹਾ ਈਜੀ ਹੋ ਜਾਂਦਾ। ਜਿਹੜੀ ਪਿਕ ਆ ਉਹ ਕਲੀਅਰ ਭੇਜਿਆ ਕਰੋ, ਠੀਕ ਹੈ ਜੀ। ਹੈਂਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ, ਹੈਂਡ ਦੇ ਸੂਟ ਵੀ ਆਪਾਂ ਆਰੀ ਵਰਕ ਦੇ ਵੀ ਕੁਛ ਕੁ ਸੂਟ ਆ ਜਿਹੜੇ ਉਹ ਆਪਾਂ ਰੈਡੀ ਕਰਵਾਉਣੇ ਨੇ। ਕੁਛ ਕੁ ਸੂਟ ਜਿਹੜੇ ਆਰੀ 'ਚ ਹੁਣ ਰਾਇਲ ਬਲੂ ਕਲਰ 'ਚ ਜਿਹੜਾ ਬਹੁਤ ਹੀ ਵਧੀਆ ਲੱਗਦਾ ਗਾ ਜੀ, ਉਹਦੇ 'ਚ ਆਰੀ ਵਰਕ 'ਚ ਕਰਵਾਵਾਂਗੇ। ਹੋ ਸਕਦਾ ਇੱਦੂ ਆਉਣ ਵਾਲੀ ਵੀਡੀਓ ਵਿੱਚ ਆਪਾਂ ਸ਼ੋਅ ਕਰ ਸਕੀਏ, ਹੋ ਸਕਦਾ ਉਹ ਤਾਂ ਉਦੋਂ ਤਿਆਰ ਨਾ ਹੋਣ, ਅਗਲੀ ਵੀਡੀਓ 'ਚ, ਨੈਕਸਟ ਵੀਡੀਓ 'ਚ ਉਸ ਤੋਂ ਵੀ ਉਹਦੇ 'ਚ ਸ਼ੇਅਰ ਕਰੀਏ। ਬਟ ਆਰੀ ਵਰਕ ਦੇ ਕੁਛ ਕੁ ਸੂਟ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਜਿਹੜੇ ਹੈਗੇ ਦੇਖਣ ਨੂੰ ਮਿਲਣਗੇ, ਅਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਆਪਣੇ ਚੈਨਲ 'ਤੇ ਨਵੇਂ ਜੇ, ਹੁਣ ਨਵੇਂ ਚੈਨਲ 'ਤੇ ਆਪਣੇ 'ਤੇ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ, ਠੀਕ ਹੈ। ਅਤੇ ਫਿਰ ਮਿਲਦੇ ਹਾਂ ਆਪਾਂ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।